ਸਾਰੇ ਦਿਨ ਦੇ ਵਿੱਚ। ਕਹਿੰਦਾ ਚਕਨਾਹਟ ਪਿੰਡੇ ਨੂੰ ਲਾਉਣੀ ਸੋਭਾ ਹੈ ਨਹੀਂ ਮਰਦਾਂ ਨੂੰ। ਸੱਚ ਪੁੱਛੋ ਇਹ ਚੀਜ਼ਾਂ ਧੱਬਾ ਲਾਉਣ ਗੇਮ ਦੇ ਫਰਜ਼ਾਂ ਨੂੰ। ਗੱਲ ਛੋਟੀ ਨਹੀਂ ਓ, ਗੱਲ ਹੈ ਹਰਮਨ ਬਾਹਲੀ ਵੱਡੀ ਓਏ। ਜਣੇ ਖਣੇ ਦਾ ਕੰਮ ਨਾ ਮਿੰਟੂ ਖੇਡਣਾ ਕਬੱਡੀ ਓਏ।
ਖੇਡਣਾ ਕਬੱਡੀ। ਪਹਿਲੀ ਰੇਡ ਰਵੀ ਟੂਸਿਆਂ ਵਾਲਾ ਪਾ ਰਿਹਾ ਹੈ। ਦੂਜੇ ਸੈਮੀ ਦੀ ਪਹਿਲੀ ਕਬੱਡੀ ਹੈ। ਇੱਕ ਪਾਸੇ ਡੱਡੂ ਹੈ। ਇਹ ਮੈਨੂੰ ਲੱਗਦਾ ਮੈਨੂੰ ਲੱਗਦਾ ਗੱਡਾ ਡੰਨਿਆਂ ਤੇ ਗੱਡਾ ਆਓ ਡੰਨਿਆਂ ਤੇ ਰਵੀ ਭਜਾਤਾ, ਰਵੀ ਭਜਾਤਾ ਮੇਰੇ ਵੀਰਿਓ। ਹਰਮਨ ਜੱਜ ਆ ਗਿਆ।
ਉਹ ਜੱਜ ਆ ਗਿਆ। ਜੱਜਾਂ ਨੂੰ ਵੀ ਵਕੀਲ ਕਰਨੇ ਪੈ ਜਾਂਦੇ ਆ ਜਦੋਂ ਪੁੱਠੀ ਪੈਂਦੀ ਆ ਮਿੱਤਰੋ। ਗੋਰਿਆ, ਜੇ ਐਂ ਇੱਕ ਦੂਜੇ ਬੰਨੀ ਪੁੱਠੇ ਸਿੱਧੇ ਹੱਥ ਮਾਰਦੇ ਰਹੇ, ਫਿਰ ਸੀਸਾ ਝਾੜਨਾ ਪੈਣਾ ਗੱਡੀ ਦਾ ਟਾਈਮ ਨਾਲ ਹੀ ਮੂਹਰਲਾ। ਉਹ ਖੇਡ ਮੈਦਾਨ ਦੇ ਵਿੱਚ ਮੁੰਡਾ ਕਿਹੜਾ ਰੋਡ ਰੇਡ ਪਾਵੇਗਾ? ਇੰਦਰਜੀਤ। ਇਧਰ ਯਾਰਾਂ ਦਾ ਯਾਰ ਧਰਮਾ ਆਇਆ ਤੇ ਮੁੰਡਾ ਕਹਿੰਦੇ ਨੋਨੇ ਦੇ ਪਿੰਡੋਂ ਆਇਆ, ਭੈਣੀ ਬੜਿੰਗਾ ਤੋਂ। ਕਹਿੰਦਾ ਇੰਦਰਜੀਤ ਦੀ ਖੇਡ ਵੇਖਣੀ ਆ, ਇੰਦਰਜੀਤ ਦੇ ਕੱਟ ਵੇਖਣੇ ਆ। ਸਾਹਮਣੇ ਰੇਡ ਪੈ ਗਈ।
ਆਓ ਸਾਹਮਣੇ ਰੇਡ ਪੈ ਗਈ, ਰੇਡ ਪੈ ਗਈ ਖੇਡ ਮੈਦਾਨ ਦੇ ਵਿੱਚ ਕਬੱਡੀ ਪੈ ਗਈ। ਇੰਦਰਜੀਤ ਹੈ, ਮੋਟੇ ਪੱਟਾਂ ਦੇ ਦਰਸ਼ਨ ਕਰਾਏ ਐ। ਉਹ ਤੂਫਾਨੀ ਕਹਿੰਦਾ ਜੇ ਕੀ ਹੋ ਗਿਆ, ਲੱਖਾ ਨਹੀਂ ਆਇਆ, ਆਪਾਂ ਗੱਡਾ ਤੇ ਕਰ ਦਿੰਦੇ ਆ। ਭਾਵੇਂ ਤੂਫਾਨੀ ਅੱਜ ਦੇ ਕਹਿੰਦੇ ਲੱਖੇ ਦਾ ਕੰਮ ਸਾਡਾ ਤੂਫਾਨੀ ਕਰ ਗਿਆ। ਰੇਡ ਪਾਉਣ ਦੇ ਲਈ ਮੰਡੀਆਂ ਵਾਲਾ
ਜੱਜ ਆ ਗਿਆ। ਜੱਜ ਜੱਜ ਕਹਿੰਦਾ ਤੂੰ ਕਿਹੜਾ ਜੱਜ ਲੱਗਿਆ? ਇਹ ਪੰਜਾਬੀਆਂ ਦਾ ਸੁਭਾਵਿਕ ਬੋਲ ਨੇ। ਖੇਡ ਮੈਦਾਨ 'ਚ ਮੰਡੀਆਂ ਵਾਲਾ ਜੱਜ ਕਹਿੰਦੇ ਜੱਸੇ ਨੇ ਬਾਹਲੀ ਤਕੜੀ ਕੌਡੀ ਖੇਡੀ ਮਿੱਤਰੋ। ਮੰਡੀਆਂ ਵਾਲੇ ਗੁਰਮੀਤ ਦੇ, ਗੋਪੀ ਦੇ, ਪਾਲ ਦੇ ਚਰਚੇ ਦੂਰ ਦੂਰ ਤੱਕ ਨੇ। ਅੱਜ ਕਹਿੰਦੇ ਮੁੰਡਾ ਰੁਕਣ ਦੇ ਮੂਡ 'ਚ ਨਹੀਂ ਜੱਜ।
ਦੇਖੋ ਦੇਖੋ, ਕਲੀ ਨਾ ਪੈ ਜੇ, ਕਲੀ ਨਾ ਪੈ ਜੇ। ਜੋਤ ਦੇਖੀ ਪੁੱਠਾ ਮੁੜ ਕੇ ਵੀਰਿਆ,
ਕਲੀ ਨਾ ਪੈ ਜੇ। ਕਲੀ ਵੀ ਕਹਿੰਦੇ ਚਾਰ ਪ੍ਰਕਾਰ ਦੀ ਹੁੰਦੀ ਆ। ਇੱਕ ਘਰਾਂ ਨੂੰ ਕੀਤੀ ਜਾਂਦੀ ਆ, ਇੱਕ ਉਹ ਫਨਕਾਰ ਨੇ ਗਾਈ ਕਿ ਤੇਰੇ ਟਿੱਲੇ ਤੋਂ ਸੂਰਤ ਦੀਂਦੀ ਆ ਹੀਰ ਦੀ,
ਆਲਾ ਦੇਖ ਗੋਰਖਾ
ਜੋੜ ਦੀ ਫੁਲਕਾਰੀ। ਇੱਕ ਚਾਲੀ ਕੁ ਪਰਸੈਂਟ ਦਰਸ਼ਕਾਂ ਦੀ ਜੇਬ ਚ ਹੋਣੀ ਆ। ਉਹ ਕਲੀ ਤੋਂ ਬਾਅਦ ਦੂਰ ਹੋ ਕੇ ਆ ਮਾਂ ਖੇਡ ਕਬੱਡੀ ਦੀ ਕਲੀ ਨਾਲ ਜੁੜਨਾ। ਆਓ ਰੇਡ ਪੈ ਗਈ, ਰਵੀ ਭੱਜ ਗਿਆ,
ਰਵੀ ਭੱਜ ਗਿਆ, ਰਵੀ ਭੱਜ ਗਿਆ। ਰੇਡਾਂ ਖੁੱਲੀਆਂ ਨੇ ਬਾਈ, ਰੇਡਾਂ ਦੱਸੋ ਜੀ ਖੁੱਲੀਆਂ ਨੇ।
ਹਾਂਜੀ, ਰੇਡਾਂ ਖੁੱਲੀਆਂ ਜੀ,
ਰੇਡਾਂ ਮੁੰਡੇ ਕਹਿੰਦੇ ਖੁੱਲੀਆਂ ਨੇ, ਪਰ ਜਾਫੀਆਂ ਦੇ ਸਾਰੇ ਐ, ਚਾਹੇ ਪਹਿਲੀ ਤੇ ਫੰਡ ਕਰ ਦਿਓ, ਪਰ ਪ੍ਰਬੰਧਕ ਕਹਿੰਦੇ
ਖੁੱਲੀਆਂ ਜੀ, ਖੁੱਲੀਆਂ।
ਕਹਿੰਦਾ ਖੁੱਲੀਆਂ ਰੇਡਾਂ ਨੇ, ਕਹਿੰਦਾ ਜਿਹਦੇ 'ਚ ਜਿੰਨਾ ਦਮ ਆ, ਜ਼ੋਰ ਆ, ਜਿਹਦੇ ਪੱਟਾਂ 'ਚ ਜਾਨ ਆ, ਜਿਹਦੇ ਬਾਹਾਂ 'ਚ ਦਮ ਆ, ਜਿੰਨੀਆਂ ਮਰਜ਼ੀ ਪਾ ਲਓ।
ਅਸੀਂ ਰੇਡਾਂ ਖੁੱਲੀਆਂ ਰੱਖੀਆਂ।
ਆਓ Pradeep ਤੂਫਾਨ ਢੰਡੋਲੀ ਦੀ ਧਰਤੀ ਦਾ। ਆਓ ਸਾਹਮਣੇ ਵੇਖੋ ਖੇਡ ਮੈਦਾਨ ਦੇ ਵਿੱਚ ਬਾਬਾ ਲੋਹਟ ਬੱਤੀ ਵਾਲਾ ਆਇਆ, ਪਾਣੀ ਦੀ ਸੇਵਾ ਵੱਡੀ ਆ।
ਤੇ ਬਾਬਾ ਕਹਿੰਦਾ ਆਪਣਾ ਘਰ ਵੀ ਬਣ ਗਿਆ।
ਲੈ ਵੀ ਬਾਬਾ ਘਰ ਵੀ ਬਣ ਗਿਆ ਤੇ ਉਹਦੇ ਘਰੇ ਦੇਰ ਆ, ਅੰਧੇਰ ਨਹੀਂ ਹੈਗਾ। ਬਾਬਾ ਕਹਿੰਦਾ ਸਿਰ ਤੇ ਸੱਤ ਨਹੀਂ ਸੀਗੀ, ਕਬੱਡੀ ਨੇ ਘਰ ਤੇ ਲੈਂਟਰ ਪਵਾਤਾ, ਲੈਂਟਰ ਪਵਾਤਾ।
ਹੋ ਲੈਂਟਰ ਪਵਾਤਾ।
ਇਹ ਬਾਬਾ ਤੇਰੀ ਸੇਵਾ ਬੋਲੀ ਆ, ਬਾਬੇ ਕਨਈਏ ਵਾਲੀ ਡਿਊਟੀ ਬੋਲੀ ਆ, ਤੇਰੀ ਸੇਵਾ ਬੋਲੀ। ਇੰਦਰਜੀਤ ਆ ਗਿਆ ਵੀਰਿਆ।
ਇੰਦਰਜੀਤ ਕਹਿੰਦੇ ਕਿ ਇੰਦਰਜੀਤ ਕਲਸੀਆਂ ਵਾਲਾ ਇਸੇ ਇਲਾਕੇ ਦਾ ਬਣੀ ਸਮਾਣੇ ਵਾਲੇ ਦਾ ਵੀ ਨਾਮ ਇੰਦਰਜੀਤ ਸਿੰਘ ਹੈ, ਪਰ ਸਾਹਮਣੇ ਨੌਜਵਾਨ ਖਿਡਾਰੀ ਇਸ ਸਮੇਂ ਇੰਦਰਜੀਤ ਨੰਬਰ ਜੋੜਦਾ ਹੋਇਆ ਹੈ। ਨਾਟ ਝੋਟ ਬਾਈ ਦੇ ਸਾਰੇ ਸਾਥੀਆਂ ਦਾ ਅੱਜ ਪਵੀ ਗਰੇਵਾਲ ਦੀ ਕਹਿੰਦੇ ਜਨਮ ਭੂਮੀ ਹੈ। ਨਾਲ ਸਾਡਾ ਵੀਰ ਮਣੀ ਆਸਟ੍ਰੇਲੀਆ, ਅਰਸ਼ ਆਸਟ੍ਰੇਲੀਆ, ਯਾਦਾ ਫੌਜੀ ਛੰਨਾ, ਵੱਡੀਆਂ ਟੀਮਾਂ ਵਾਲੀਆਂ। ਆਓ ਸਾਹਮਣੇ ਮੰਡੀਆਂ ਵਾਲਾ ਜੱਜ।
ਜੱਜ ਜੱਜ ਬੱਸੀਆਂ ਵਾਲਾ ਬੈਂਜੋ ਵੀ ਲਾਈਵ ਦੇਖ ਰਿਹਾ ਮਿੱਤਰੋ। ਆਓ ਟੱਕਰ, ਆਓ ਟੱਕਰ, ਜਿਹਦੀ ਯਾਰੀ ਕਹਿੰਦੇ ਨਾਟ ਝੋਟ ਦੇ ਨਾਲ ਹੈ। ਬੱਸੀਆਂ ਵਾਲਾ ਬੈਂਜੋ ਵੀ ਲਾਈਵ ਆਨੰਦ ਮਾਣਦਾ। ਪਾ ਵੀ ਸੋਹਣਿਆ ਰੇਡ ਟੂਸਿਆਂ ਵਾਲਾ ਰਵੀ, ਸਾਡੀ ਖੇਡ ਕਬੱਡੀ ਦਾ ਜੰਗ ਸਟਾਰ ਮਿੱਤਰੋ, ਕਬੱਡੀ ਪਾਉਣ ਦੇ ਲਈ ਵਧਿਆ ਹੋਇਆ
ਲਓ ਸਾਹਮਣੇ ਕਹਿੰਦੇ ਰਵੀ ਟੂਸਿਆਂ ਵਾਲਾ, ਰਵੀ ਟੂਸਿਆਂ ਵਾਲਾ ਦੋਦੇ ਵਾਲੇ ਸੰਦੀਪ ਵਰਗਾ ਅੰਦਾਜ਼ ਹੈ। ਇੱਕ ਪਾਸੇ ਢੰਡੋਲੀ ਵਾਲਾ, ਇਹ ਮੈਨੂੰ ਲੱਗਦਾ ਅੱਜ ਬਿਨਾਂ ਲੱਖੇ ਤੋਂ ਟੀਮ ਫਾਈਨਲ 'ਚ, ਬਿਨਾਂ ਲੱਖੇ ਤੋਂ ਟੀਮ
ਫਾਈਨਲ ਚ। ਇਹ
ਤੂਫਾਨੀ ਜਾਊ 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 ਜਾਊ। ਇਹ ਮਿਹਨਤ ਹੈ ਕਿ ਮਿਹਨਤਾਂ ਕੀਤੀਆਂ ਮਿਹਨਤਾਂ ਨੇ, ਤਾਂ ਹੀ ਕਿਸੇ ਗੱਲ ਦੀ ਚਿੰਤਾ ਨਹੀਂ। ਸੋਚ ਸਕੇਲੋ ਵੱਡੀ ਐ, ਬਾਕੀ ਗੱਲ ਰੱਬ ਤੇ ਛੱਡੀ ਐ।
ਉਹ ਬਾਕੀ ਗੱਲ ਰੱਬ ਤੇ ਛੱਡੀ ਅਰਵਿੰਦਰ ਰਾਜਾ।
ਵਾਹ ਜੀ ਵਾਹ। ਇਸ ਜਾਫੀ ਦੇ ਲਈ ਵੀ ਮੈਂ ਕਹਿ ਰਿਹਾ ਪੰਜ ਸੌ ਰੁਪਈਆ ਸਰਦਾਰ ਗੁਰਚਰਨ ਸਿੰਘ ਜੀ ਗਰੇਵਾਲ ਇਸ ਜਾਫੀ ਦੇ ਲਈ ਪੰਜ ਸੌ ਰੁਪਏ ਦਾ ਸਨਮਾਨ ਹੈ।
Sardar Gurcharan Singh ji U S A, ਵੱਡਾ ਮਾਣ ਪੰਜ ਸੌ ਦਾ ਜਾਫੀ ਦੇ ਲਈ ਆ ਗਿਆ। ਆ ਕਹਿੰਦੇ ਤੂਫਾਨੀ ਆ ਸਾਡਾ। ਆਓ ਸਾਹਮਣੇ ਤੂਫਾਨ, ਢੰਡੋਲੀ ਵਾਲਾ ਤੂਫਾਨ ਤੇ ਕਲਸੀਆਂ ਵਾਲਾ ਜੋਤ।
ਓ ਜੋਤ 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 ਜੋਤ
ਆਓ ਲੱਗ ਗਿਆ ਜੱਫਾ।
ਸਮਾਂ ਬੀਤਿਆ। ਉਹ ਤੂਫਾਨ ਨੂੰ ਪਹਿਲੀਆਂ ਦੀਆਂ ਗੱਲਾਂ ਕਰੀਏ, ਡੱਕਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ।
ਗੁਰਪ੍ਰੀਤ ਗੁਰੀ ਬਾਈ ਕਹਿੰਦਾ ਵੀ ਪੰਜ ਸੌ ਜੋਤ ਕਲਸੀਆਂ ਦੇ ਲਈ ਹੈ, ਸ਼ਿੰਦੀ ਪਾਲ ਸੇਖੋ ਬਾਈ ਹੈ। ਦਦਾਉਰ ਸਾਹਿਬ ਢੰਡੋਲੀ ਵਾਲੇ ਜਾਫੀ ਦੀ ਮਾਇਆ ਆ ਮੁੰਡੇ ਨੂੰ ਦੇ ਦੇ ਜੀ। ਆਓ ਸਾਹਮਣੇ ਮੈਚ ਚੋਟੀ ਦਾ ਹੈ। ਰੇਡ ਪਾਉਣ ਦੇ ਲਈ ਇੰਦਰਜੀਤ ਵਧਿਆ ਹੋਇਆ ਹੈ। ਮੇਲਾ ਕਹਿੰਦੇ ਰਾਏਕੋਟ ਦਾ ਇਲਾਕੇ ਦਾ ਚੱਲਦਾ ਹੈ, ਨੂਰਪੁਰਾ ਪਿੰਡ ਹੈ, ਅੱਜ ਭਲਵਾਨਾਂ ਦੀ ਧਰਤੀ ਹੈ ਤੇ ਬਾਬੇ ਸ਼ਹੀਦ ਦੀ ਕਿਰਪਾ ਹੈ। ਆਓ ਇੰਦਰਜੀਤ, ਇੰਦਰਜੀਤ ਤੇ ਮੈਨੂੰ ਲੱਗਦਾ ਢੰਡੋਲੀ ਵਾਲੇ ਅੱਜ ਕੱਢਾਂ ਨਹੀਂ ਤੇ ਕਰਕੇ ਹਰਮਨਾ।
ਓ ਗੁਰੀ, ਗੁਰੀ ਤੇ ਇੰਦਰਜੀਤ, ਗੁਰੀ ਤੇ ਇੰਦਰਜੀਤ, ਇੰਦਰਜੀਤ ਦੀਆਂ ਰੇਡਾਂ ਕਿੱਦਾਂ ਦੀਆਂ ਲੱਗੀਆਂ ਦਰਸ਼ਕ ਵੀਰੋ? ਉਹ ਸਵਾਦ ਲਿਆਤਾ ਮੁੰਡੇ ਨੇ, ਫਿਰ ਤਾੜੀ ਤਾਂ ਬਣਦੀ ਆ। ਆਹ ਸਵਾਦ ਜੱਜ ਮੰਡੀਆਂ ਦੀ ਧਰਤੀ ਦਾ ਰੇਡ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਟੱਕਰ ਟੱਕਰ ਟੱਕਰ, ਸਫੀ ਸਫੀ, ਠਾ ਠਾ ਠਾ।
ਟੱਕਰ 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 ਟੱਕਰ।
ਉਹ ਮੁੰਡਿਆਂ ਲਈ ਤਾੜੀ।
ਇੱਕ ਗੱਲ ਹੈਗੀ ਆ, ਜੇ ਜੱਜ ਦੀਆਂ ਰੇਡਾਂ ਵਧੀਆ ਲੱਗੀਆਂ ਇੱਕ ਵਾਰੀ ਤਾੜੀਆਂ। ਪੰਜ ਸੌ ਰੁਪਇਆ ਸਾਡਾ ਗੁਰਪ੍ਰੀਤ ਗੁਰੀ ਕਹਿੰਦਾ ਜੱਜ ਦੇ ਲਈ ਹੈ, ਮੰਡੀਆਂ ਵਾਲੇ ਦੇ ਲਈ। ਆਓ ਸਾਹਮਣੇ ਕਹਿੰਦੇ ਇੱਕ ਪਾਸੇ ਗੁਰੀ ਆ, ਇੱਕ ਪਾਸੇ ਰਵੀ ਆ। ਰਵੀ ਟੂਸੇ ਤੇ ਗੁਰੀ ਢੰਡੋਲੀ, ਰਵੀ ਟੂਸੇ ਤੇ ਗੁਰੀ ਢੰਡੋਲੀ। ਹੁਣ ਕਿੱਥੇ, ਹੁਣ ਕਿੱਥੇ, ਹੁਣ ਕਿੱਥੇ, ਹੁਣ ਕਿੱਥੇ? ਓਏ ਜੱਫਾ ਕਿਵੇਂ ਲੱਗਿਆ ਨੂਰਪੁਰ ਵਾਲਿਓ?
ਉਹ ਸੇ ਸੇ ਹੋਏ ਪਿਆ, ਉਹ ਸੇ ਸੇ ਹੋਏ ਪਿਆ, ਉਹ ਤਾੜੀ ਕਿਉਂ ਨਹੀਂ ਮਾਰਦੇ? ਸੇ ਸੇ ਟੱਕਰ, ਜੋਤ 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 ਜੋਤ, ਠਾ ਠਾ ਠਾ।
ਆਓ ਵੇਖ, ਆਓ ਵੇਖ ਨੰਬਰ ਰੇਡਰ ਦਾ। ਓਏ ਜਾਫੀ ਜਾਫੀ ਤੋਂ ਨੰਬਰ ਲੈ ਗਿਆ ਜਾਫੀ ਨੂਰਪੁਰੀਆ ਨਾੜ ਜੋੜ, ਜਾਫੀ ਜਾਫੀ ਤੋਂ ਨੰਬਰ ਲੈ ਗਿਆ। ਆਓ ਗੱਲਾਂ ਕਹਿੰਦੇ ਟਿਕਾਣੇ ਆ, ਕਿਉਂਕਿ ਜਾਫੀਆਂ ਨੂੰ ਰੇਡਾਂ ਪਾਉਣੀਆਂ ਪੈ ਗਈਆਂ। ਚੌਂਦੇ ਵਾਲੇ ਬੱਬੂ ਦੇ ਸੱਟ ਲੱਗੀ, ਹਰਮਨਾ ਰੇਡ ਪੈ ਗਈ ਆ।
ਰੇਡ ਪੈ ਗਈ ਆ। ਆਹ ਮੁੰਡਾ ਵੀ ਸਿਰੇ ਦੀਆਂ ਰੇਡਾਂ ਪਾ ਰਿਹਾ ਇੰਦਰਜੀਤ। ਅੱਜ ਤੇ ਕਹਿੰਦੇ ਸਿਰਾ ਲੱਗ ਗਿਆ, ਸਿਰਾ ਲੱਗ ਗਿਆ। ਜਿਹੜਾ ਮੁੰਡਾ ਇੰਦਰਜੀਤ ਨੂੰ ਜੱਫਾ ਲਾਵੇਗਾ ਤੇ ਸਵਾਦ ਵੱਖਰਾ ਆਵੇਗਾ ਖੇਡ ਮੈਦਾਨ ਦੇ ਵਿੱਚ।
ਸੱਤ ਸੱਤ ਹੋਏ ਪਏ ਆ ਮਿੱਤਰੋ। ਅੱਧਾ ਪੁਆਇੰਟ ਕੂਹਣੀ ਦੇ ਫੋੜੇ ਵਰਗਾ ਹੁੰਦਾ ਮਿੱਤਰੋ, ਅੱਧਾ ਪੁਆਇੰਟ ਕੂਹਣੀ ਦੇ ਫੋੜੇ ਵਰਗਾ ਹੁੰਦਾ।
ਲੈ ਵੀ ਹਰਮਨਾ, ਦੋਨੇ ਪਾਸੇ ਪੂਰਾ ਜ਼ੋਰ ਲੱਗਿਆ ਪਿਆ। ਹੁਣ ਨੰਬਰ ਆਪ ਯਾਦ ਰੱਖ ਲੈਣ ਦੇ, ਤੋਂ ਬਾਅਦ ਐਂ ਤੇ ਤੁਹਾਡੀ ਵੀ ਅੱਧੇ ਤੇ ਮੈਚ ਚੱਲਦਾ ਹੈ, ਪਰ ਨੰਬਰ ਨਾ ਬੋਲੀ।
ਆਓ ਖੇਡ ਮੈਦਾਨ 'ਚ ਕਹਿੰਦੇ ਜੱਜ ਰੇਡ ਪਾ ਰਿਹਾ, ਜੇ ਜੱਜ ਨੂੰ ਜੱਫਾ ਲੱਗ ਗਿਆ ਅੱਜ ਕਹਿੰਦੇ ਬਸੰਤੀ ਨੇ ਨਹੀਂ ਨੱਚਣਾ, ਨੂਰਪੁਰੇ ਵਿੱਚ ਗੱਬਰ ਨੱਚੂ ਗੱਬਰ। ਜੇ ਕਹਿੰਦੇ ਜੱਜ ਨੂੰ ਜੱਫਾ ਲੱਗ ਗਿਆ, ਉਹ ਟੱਕਰ ਨੱਚਦੇ ਆ ਮੁੰਡੇ, ਉਹ ਨੱਚਦੇ ਆ, ਰਮਾਲ ਘਵਾਉਂਦੇ ਆ ਵੀ ਅੱਜ ਕਿਹੜੀ ਟੀਮ ਜਿੱਤ ਕੇ ਜਾਣੀ ਆ। ਖੇਡ ਮੈਦਾਨ ਦੇ ਵਿੱਚ ਇੰਦਰਜੀਤ,
ਜੇ ਤੂੰ ਕੌਣ ਸ਼ੱਕ ਤੇ ਰਹਿਣੇ ਆ ਮੇਲਾ ਨੂਰਪੁਰੇ ਦਾ।
ਉਹ ਧੱਕ ਤੇ ਪੈਣੀ ਆ, ਧੱਕ ਤੇ ਪੈਣੀ ਆ। ਮੇਲਾ ਵੱਡੇ ਭਰਾਵਾਂ ਦਾ ਵੱਡਾ ਮੇਲਾ ਚੱਲਦਾ, ਵੱਡੇ ਭਰਾਵਾਂ ਦਾ ਵੱਡਾ ਮੇਲਾ ਚੱਲਦਾ। ਇੰਦਰਜੀਤ ਰੇਡ ਪਾ ਰਿਹਾ, ਹੁਣ ਦੇਖਾਂਗੇ ਵੀ ਚਾਰ ਤਿਆਰ, ਚਾਰਾਂ ਵਿੱਚੋਂ ਆਓ ਟੱਕਰ ਗੁਰੀ,
ਆਓ ਠੋਕਦਾ ਬਾਬਾ ਕਹਿੰਦਾ, ਆਓ ਠੋਕਦਾ।
ਓ ਗੁਰੀ, ਔਰ ਰਮਾਲ ਘੁੰਮ ਗਏ, ਉਂਗਲੀ ਤੇ ਰਮਾਲ ਘਮਾਉਂਦਾ ਦਿਲਬਰ ਜਾਨੀ, ਦਿਲਬਰ ਜਾਨੀ।
ਇਧਰ ਇੱਕ ਬਾਈ ਕਹਿੰਦਾ ਆਓ ਠੋਕਦਾ ਉਂਗਲੀ ਤੇ।
ਉਹ ਨੂਰਪੁਰੇ ਵਾਲਿਓ, ਉਹ ਰੌਲਾ ਰੱਪਾ ਪਾ ਕੇ ਦੱਸੋ ਸਵਾਦ ਕਿੰਨਾ ਕੁ ਆਉਂਦਾ ਮੈਚ ਦਾ।
ਜੇ ਆ ਮੈਚ ਦੇ ਵਿੱਚੋਂ ਢੰਡੋਲੀ ਜਿੱਤੇਗੀ, ਅਵਤਾਰ ਗਰੇਵਾਲ ਆਸਟ੍ਰੇਲੀਆ ਕਹਿੰਦਾ ਗਿਆਰਾਂ ਸੌ ਦਿੱਤਾ ਜਾਵੇਗਾ।
ਮੈਚ ਸਿਰੇ ਦਾ, ਇਹਨੂੰ ਕਹਿੰਦੇ ਆ ਟੱਕਰ। ਅੱਜ ਤੇ ਕਹਿੰਦੇ ਮੁੱਲ ਮੁੜ ਗਿਆ ਦਰਸ਼ਕ ਵੀਰ ਆਇਆਂ ਦਾ, ਜਿਹੜੇ ਲਾਈਵ ਤੇ ਬੈਠੇ ਆ, ਮੁੱਲ ਮੁੜ ਗਿਆ।
ਸਿੰਧੂ ਕਿ ਧੰਨ ਧੰਨ ਹੋ ਗਈ ਆ ਕਬੱਡੀ ਵਾਲੇ, ਰਾਜੇ ਖੇਲੇ ਮਿੱਤਰਾਂ ਨੇ ਦੁੱਖ ਤੋੜਤੇ। ਪਰ ਜੱਜ ਯਾਰ ਇੱਕ ਗੱਲ ਪੱਕੀ ਆ, ਜੱਜ ਦੀ ਖੇਡ ਕਿਵੇਂ ਲੱਗੀ ਫਿਰ? ਜੱਜ ਨੇ ਜ਼ੋਰ ਮਾਰਿਆ ਯਾਰ, ਅੱਜ ਜੱਜ ਨੇ ਮੇਲਾ ਲੁੱਟਿਆ। ਮੈਚ ਸਿਰੇ ਦਾ, ਦੋਨੇ ਪਾਸੇ ਜਿੱਤੂ ਕੌਣ ਸ਼ੱਕ ਤੇ ਰਹਿਣੀ ਹੈ। ਬਾਬੇ ਸ਼ਹੀਦ ਦਾ ਮੇਲਾ।
ਧੱਕ ਤੇ ਪੈਣੀ ਆ, ਧੱਕ ਤੇ ਪੈਣੀ ਆ। ਅੱਜ ਬਾਬੇ ਸ਼ਹੀਦਾਂ ਦਾ ਮੇਲਾ ਚੱਲਦਾ। ਗਿੱਟਾ ਫੜ ਲਿਆ ਨੱਟੂ, ਨੱਟੂ ਦੁਨੀਆ ਨੱਚੂ, ਗਿੱਟਾ ਫੜ ਲਿਆ ਨੱਟੂ, ਦੁਨੀਆ ਨੱਚੂ।
ਅਵਤਾਰ ਸਿੰਘ ਜੀ ਆਸਟ੍ਰੇਲੀਆ, ਇਹਨਾਂ ਵੱਲੋਂ ਗਿਆਰਾਂ ਸੌ ਰੁਪਏ ਦੇ ਨਾਲ ਪ੍ਰਦੀਪ ਢੰਡੋਰੀ ਵਾਲੇ ਦਾ ਸਨਮਾਨ ਹੋਵੇਗਾ। ਆਸਟ੍ਰੇਲੀਆ ਵਾਲੇ ਭਰਾਵਾਂ ਦਾ ਧੰਨਵਾਦ, ਜਿਨ੍ਹਾਂ ਵੱਲੋਂ ਗਿਆਰਾਂ ਸੌ ਰੁਪਏ ਦੇ ਨਾਲ ਢੰਡੋਰੀ ਵਾਲੇ ਪ੍ਰਦੀਪ ਦਾ ਸਨਮਾਨ ਕੀਤਾ ਜਾਣਾ। ਹਾਂਜੀ, ਲਾਓ ਵੀ ਲਾਓ, ਸਾਡੇ ਆਓ ਫਿਰ।
ਬਾਈ ਚਾਲੀ ਸਾਲਾ।
ਆ ਗਏ ਜੀ, ਆ ਗਏ ਚਾਲੀ ਸਾਲਾਂ।
ਆਓ ਓਏ ਕਬੱਡੀਆਂ ਹੁਣ ਚਾਲੀ ਸਾਲਾਂ ਨੂੰ ਖੜ ਜੋ, ਇੱਧਰ ਤੇ ਨੌ ਤੇ ਚਵਾਰਾ ਟਿਕਿਆ ਪਿਆ। ਚਾਲੀ ਸਾਲਾਂ ਨੂੰ ਖੜ ਜੋ, ਇੱਕ ਦੋ ਤਿੰਨ ਵਾਲਿਆ, ਇੱਧਰ ਨੌ ਤੇ ਚਵਾਰਾ ਟਿਕਿਆ ਪਿਆ। ਓਏ ਢੰਡੋਲੀ ਵਾਲਾ ਹਰਮਨਾ।
ਓ Pradeep ਤੂਫਾਨ, ਤੂਫਾਨ ਖੇਡ ਮੈਦਾਨ ਦੇ ਵਿੱਚ Pradeep ਤੂਫਾਨ ਉਹ ਰੇਡ ਪਾ ਰਿਹਾ ਮਿੱਤਰੋ। ਉਹ Pradeep ਤੂਫਾਨ ਰੇਡ ਪਾ ਰਿਹਾ ਕਿ पहाड़ों से टकराए उसे तूफान कहते हैं, तूफानों से टकराए उसे जुबान कहते हैं, जो पहाड़ों से टकराए उसे तूफान कहते हैं, जो तूफानों से टकराए उसे जुबान कहते हैं।
ਹੁਣ ਹੋਲਡ ਨਹੀਂ ਹੈਗਾ, ਹੁਣ ਹੋਲਡ ਨਹੀਂ ਹੈਗਾ ਜੀ।
वो Pradeep ਹੈ ਮਿੱਤਰੋ। ਇੰਦਰਜੀਤ ਆਗਾ ਕਾਲਿਆ, ਹੁਣ ਚੱਕ ਮੈਕ।
ਮੈਨੂੰ ਐਂ ਲੱਗਦਾ ਹਰਮਨਾ ਵੀ ਇੱਕ ਨੇ ਤੇ ਇੱਕ ਨੰਬਰ ਲੈਣਾ ਹੋਵੇ ਤੇ ਇੱਕ ਨੇ ਮੈਨੂੰ ਲੱਗਦਾ ਦੋ ਲੈਣੇ ਹੋਣ। ਆਓ ਗੱਲਾਂ ਟਿਕਾਣੇ, ਗੱਲਾਂ ਟਿਕਾਣੇ। ਇੱਕ ਦੋ ਤਿੰਨ ਵਾਲਾ ਕਹਿੰਦੇ ਘਨੌਰੀ ਵਾਲਾ ਮਣੀ, ਮੈਨੂੰ ਐਂ ਲੱਗਦਾ ਵੀ ਐਂ ਲੱਗਦਾ ਛਾਲਾਂ ਜਿਹਾ ਮਾਰੀ ਜਾਂਦਾ, ਪਰ ਜਿਹੜੀ ਰੇਡ ਹੁਣ ਜੱਚਦੀ ਪਵੇਗੀ ਉਹ ਟਰਨਿੰਗ ਪੁਆਇੰਟ ਪਵੇਗੀ, ਮੈਚ ਦਾ ਰੁੱਖ ਬਦਲ ਜੂ। ਜਿਹੜੀ ਜਿੱਤ ਗਈ ਇੱਕ ਨਾਮ ਦੀ ਹੱਕਦਾਰ ਹੋ ਜੂ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਤਾਂ ਬਾਬੇ ਨੇ ਦੱਸਣਾ, ਆਪਾਂ ਤੇ ਬੋਲ ਹੀ ਦੇਣਾ, ਸਾਡੇ ਪਿੱਛੇ ਨਾ ਲੱਗੋ, ਉਹ ਤਾਂ ਬਾਬਾ ਦੱਸੂ।
ਜਿੰਨਾ ਬਾਬੇ ਨੂੰ ਛੇੜੋਗੇ,
ਉਹਨਾਂ ਬਾਬਾ ਘਾਬਰਦਾ ਜਿੰਨਾ ਬਾਬੇ ਨੂੰ ਛੇੜੋਗੇ।
ਬਾਬੇ ਨੂੰ ਛੇੜੋਗੇ ਓਨਾ ਹੀ ਫਿਰ ਘਾਬਰਦਾ। ਖੇਡ ਮੈਦਾਨ ਦੇ ਵਿੱਚ ਉਹ ਕਾਪੀ ਨਹੀਂ ਚੱਕੀ ਫਿਰਦਾ, ਉਹ ਤੇ ਮੈਚ ਦੀ ਹਿੱਕ ਲਈ ਫਿਰਦਾ ਲੀਕਾਂ।
ਇੱਕ ਕਾਹਦੀ ਲਈ ਫਿਰਦਾ, ਪਰ ਮੰਡੀਆਂ ਵਾਲਾ, ਮੰਡੀਆਂ ਵਾਲਾ, ਮੰਡੀਆਂ ਵਾਲਾ ਇਹ ਇੱਥੇ ਕੁੱਟ ਕਟਾਪਾ।
ਇੱਥੇ ਇੱਥੇ
ਆਏ ਹਾਏ, ਆਏ ਹਾਏ,
ਉਹ ਜੱਜ ਜੱਜ ਮੂਸੇ ਵਾਲੀ, ਜੱਜ ਮੂਸੇ ਵਾਲੀ ਮਾਰਦੇ ਇੱਕ ਲੈ ਲਾ ਸਵਾਦ।
ਢੰਡੋਲੀ ਜਿੱਤ ਗਈ।
ਜੇ ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ।